ਹੈਲੋ ਫਰੈਂਡਸ ਅੱਜ ਸਤਵਿੰਦਰ ਬਰਾੜ ਦੀ ਬਹੁਤ ਹੀ ਸੋਹਣੀ ਕਹਾਣੀ ਕਾਸ਼ ਇੰਜਨਾ ਹੁੰਦਾ ਸੁਣਾਵਾਂਗੇ ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ ਹਰੇਕ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਮਾਂ ਪੁੱਤਾਂ ਦੀਆਂ ਉੱਚੀ ਉੱਚੀ ਬੋਲਣ ਦੀਆਂ ਆਵਾਜ਼ਾਂ ਨੇ ਸਵੇਰ ਦੀ ਗੂੜੀ ਨੀਂਦ ਚੁਗਾ ਦਿੱਤਾ ਦੋ ਚਾਰ ਮਿੰਟਾਂ ਵਿੱਚ ਹੀ ਸ਼੍ਰੀਮਤੀ ਮੇਰੇ ਕਮਰੇ ਵਿੱਚ ਆਉਣ ਵਾਲੀ ਹੈ ਤੇ ਆ ਕੇ ਫਿਰ وہی ਹਰੇਕ ਵੀਕਐਂਡ ਵਾਲਾ ਕਾਟੋ ਕਲਿਸ਼ ਪੰਜ ਨਿੰਦੀ ਹੱਡਪਨ ਮੇਂ ਸ਼ਕਤ ਤੋਂ ਬਾਅਦ ਤੇ ਅਗਲੇ ਹਫ਼ਤੇ ਦੀ ਕਰੜੀ ਮਿਹਨਤ ਵਾਸਤੇ ਤਿਆਰ ਹੋਣ ਲਈ ਸ਼ਨੀਵਾਰ ਮौज-ਮਸਤੀ ਕਰ ਐਤਵਾਰ ਸਵੇਰ ਲੇਟ ਉੱਠਣ ਦੀ ਇਰਾਦੇ ਨਾਲ ਸ਼ਨੀਵਾਰ ਰਾਤ ਨੂੰ دیر ਨਾਲ ਹੀ ਸੁੱਤਾ ਜਾਂਦਾ ਹੈ ਪਰ ਹਰੇਕ ਐਤਵਾਰ ਸਵੇਰ ਦੀ ਨੀਂਦ ਸਵਕਤੇ ਹੀ ਇਹਨਾਂ ਦੇ ਕਾਟੋਕਲੇਸ਼ ਨਾਲੀ ਖੁੱਲਦੀ ਹੈ ਵੀਵਾਰ ਬੱਚਿਆਂ ਨੂੰ ਸਮਝਾਇਆ ਬਈ ਉਹ ਮਾਂ ਹੈ ਤੁਹਾਡੀ ਤੁਹਾਡਾ ਭਲਾ ਲੋਚਦੀ ਹੈ ਤੁਹਾਡੀ ਫਿਕਰ ਹੈ ਉਸ ਨੂੰ ਪਰ ਨਹੀਂ ਅੱਜ ਦੀ ਨਵੀਂ ਪਨੀਰੀ ਤੇ ਉਹ ਵੀ ਬਾਹਰਲੇ ਮੁਲਕ ਦੀ ਜੰਪਲ ਤੱਕ ਐਨਾਂ ਨਾਲ ਕੀਤਾ ਨਹੀਂ ਜਾ ਸਕਦਾ। ਸ਼੍ਰੀਮਤੀ ਨੂੰ ਵੀ ਸਮਝਾਇਆ ਬਈ, ਪੋਤਾ ਨਿਆਣੇ ਨੇ ਤੂੰ ਹੀ ਸਮਝ ਕਰ। ਪਰ ਉਹ ਵੀ ਕੀ ਕਰੇ? ਆਖਿਰ ਮਾਂ ਐ ਤੇ ਮਾਂ ਦਾ ਦਿਲ ਤੜਪਦਾ ਹੈ ਜਦ ਸਾਰਾ ਸਾਰਾ ਹਫਤਾ ਬਾਜ਼ਾਰ ਦੇ ਫਾਸਟ ਫੂਡ ਖਾ-ਖਾ guzara ਕਰਦੀ ਨਹੀਂ। ਕੰਮ ਤੇ ਜਾਂਦੀ ਹੋਣ ਕਰ ਉਸ ਦੀ ਵੀ ਮਜਬੂਰੀ ਐ। ਕੇ ਬੱਚਿਆਂ ਨੂੰ ਸਮੇਂ ਸਿਰ ਤੇ ਉਹਨਾਂ ਦੀਆਂ ਫਰਮਾਇਸ਼ਾਂ ਅਨੁਸਾਰ ਪੂਰਾ ਨਹੀਂ ਆਇਆ ਜਾ ਸਕਦਾ। ਸ਼ਨੀਵਾਰ ਕੱਪੜੇ ਧੋਣ, ਸਫਾਈਆਂ ਕਰਨ ਤੇ ਕੇਸੀ ਨਵਾਉਣ ਧੋਣ ਵਿੱਚ ਲੰਘ ਜਾਂਦਾ ਹੈ। ਤੇ ਐਤਵਾਰ ਉਹ ਰੱਖਦੀ ਹੈ ਸਿਰਫ਼ ਤੇ ਸਿਰਫ਼ ਰਸੋਈ ਲਈ। ਤੇ ਉਸ ਦੀ दिली ਰੀਜ਼ ਹੁੰਦੀ ਹੈ ਕਿ ਐਤਵਾਰ ਸਵੇਰ ਤੋਂ ਸ਼ਾਮ ਤੱਕ ਅਲੱਗ-ਅਲੱਗ ਤਰ੍ਹਾਂ ਦੇ ਵਧੀਆ ਵਿਅੰਜਨ ਹੱਥੀ ਤਿਆਰ ਕਰਕੇ ਮੈਨੂੰ ਤੇ ਬੱਚਿਆਂ ਨੂੰ ਪਰੋਸੇ। ਤੇ ਇਸੇ ਗੱਲ ਤੋਂ ਐਤਵਾਰ ਸਵੇਰ ਤੋਂ ਹੀ ਸਾਡੇ ਘਰ ਕਾਟੋਕਲੇ ਸ਼ੁਰੂ ਹੋ ਜਾਂਦਾ ਹੈ। ਉਹ ਖਵਾਉਣ ਲਈ ਇਹਨਾਂ ਦੇ ਪਿੱਛੇ-ਪਿੱਛੇ ਤੇ ਇਹ ਨਾ ਖਾਣ ਲਈ ਉਸਦੇ ਅੱਗੇ-ਅੱਗੇ ਭਜਦੇ ਹਨ। ਉਹ ਵਧੀਆ ਸਿਹਤ ਬਣਾਉਣ ਵਾਲੀਆਂ ਚੀਜ਼ਾਂ ਜਿਵੇਂ ਦੇਸੀ ਘਿਓ ਦੇ ਪਰੌਂਠੇ, ਬਦਾਮਾਂ ਵਾਲਾ ਦੁੱਧ, ਦੁੱਧ ਚ ਰਿੰਨੀ ਖੀਰ, ਭੁਜਿਆ, ਤਿੱਤਰ ਦਾ ਮੀਠ ਤਿਆਰ ਕਰਦੀ ਹੈ। ਤਾਂ ਕਿ ਉਸਦੇ ਬੱਚਿਆਂ ਦਾ ਕੱਦ ਕਾਠੀ ਵਧੀਆ ਨਿਕਲੇ। ਪਰ ਬੱਚਿਆਂ ਦਾ ਰੋਲਾ ਆ ਕੇ ਮम्मा ਫੈਟ ਹੀ ਫੈਟ ਵਾਲੀਆਂ ਡਿਸ਼ੇਸ ਖਵਾਈ ਜਾਂਦੇ ਨੇ। ਹਰੇਕ ਐਤਵਰ ਮੇਰੀ ਜਗ ਇਹਨਾਂ ਦੇ ਇਸ ਰਾਮ ਰੋਲੇ ਨਾਲ ਖੁੱਲਦੀ ਹੈ ਬੜਾ ਸਮਝਾਈਦਾ ਹੈ ਮੁੰਡਿਆਂ ਨੂੰ ਸਾਲਿਓ ਖਾ ਲੋ ਅੰਨ ਦੇਵਤਾ ਅੰਨ ਦੇਵਤਾ ਕਿਉਂ ਠੋਕਰਾਂ ਮਾਰਦੇ ਹੋ ਅੰਨ ਦੀ ਕਦਰ ਕਰੀਦੀ ਹੈ ਅੰਨ ਦਾ ਮੁੱਲ ਮੈਨੂੰ ਪੁੱਛੋ ਜਿਹੜਾ ਇੱਕ ਇੱਕ ਬੁਰਕੀ ਲਈ ਬਚਪਨ ਵਿੱਚ ਤਰਸਦਾ ਰਿਹਾ ਇਸੇ ਅੰਨ ਦੀ ਤੋਟ ਨੇ ਪਤਾ ਨਹੀਂ ਮੈਨੂੰ ਕਿੱਥੇ ਕਿੱਥੇ ਘੁਮਾਇਆ ਤੇ ਪਤਾ ਨਹੀਂ ਕਿੰਦੇ ਕਿੰਦੇ ਪੈਰੀ ਆਤ ਲਵਾਏ ਯਾਦ ਆਉਂਦਾ ਹੈ ਅੱਜ ਵੀ ਉਹ ਦੋਸਤ ਜਿਸ ਦੀ ਬਦੌਲਤ ਮੈਂ ਪੈਰਾਂ ਸਿਰ ਹੋਇਆ ਤੇ ਅੱਜ ਆਪਣੇ ਭਰੇ ਪੂਰੇ ਪਰਿਵਾਰ ਚ ਆਪਣੇ ਬੱਚਿਆਂ ਦੇ ਰਾਮ ਰੋਲੇ ਚ ਪਰਚਿਆ ਹੋਇਆ ਸੋਚਦਾ ਜੇ ਕਿਤੇ ਮੇਰਾ ਉਹ ਦੋਸਤ ਮੇਰੀ ਬਾਹ ਨਾ ਫੜਦਾ ਤਾਂ ਪਤਾ ਨਹੀਂ ਜ਼ਿੰਦਗੀ ਦੇ ਵਾਵ ਰੋਲਿਆਂ ਚ ਕੋੜਦਾ ਕਿੱਥੇ ਜਾ ਖੜਦਾ ਖੜਦਾ ਵੀ ਕਿ ਨਾ ਸ਼ਾਇਦ ਅਜੇ ਵੀ ਉੱਡਿਆ ਹੀ ਫਿਰਦਾ ਅੱਜ ਰੱਬ ਦਾ ਦਿੱਤਾ ਸਭ ਕੁਝ ਹੈ ਪਤਨੀ ਹੈ ਦੋ ਬੱਚੇ ਹਨ ਕੋਠੀ ਹੈ ਕਾਰ ਹੈ ਅੱਜ ਸਭ ਨੂੰ ਸਭ ਦੀਆਂ ਗਲਤੀਆਂ ਮੁਆਫ ਕਰ ਮੈਂ ਆਪਣੀ ਜ਼ਿੰਦਗੀ ਦੀ ਧਾਰਾ ਚਰਵਾ ਰਵੀ ਬਗਿਆ ਜਾ ਰਿਹਾ ਜਿੰਨਾ ਚਿਰ ਜ਼ਿੰਦਗੀ ਦੇ ਥਪੇੜੇ ਚੱਲਦਾ ਰਿਹਾ ਸਭ ਨੂੰ ਦੋਸ਼ੀ gendਾ ਰਿਹਾ ਕਦੇ ਸਾਰਾ ਦੋਸ਼ ਪਿਓ ਸਿਰ ਮੜ ਦਿਆ ਕਰਾਂ ਜੇ ਉਹ ਅਜਿਹਾ ਨਾ ਹੁੰਦਾ ਮੈਂ ਆਪਣੇ ਘਰ ਹੁੰਦਾ ਕਦੇ ਮਾਂ ਦੋਸ਼ੀ ਲੱਗਦੀ ਜੇ ਉਹ ਹੀ ਘਰ ਨਾ ਛੱਡੀ ਮੈਂ ਬੇਘਰ ਨਾ ਹੁੰਦਾ ਅੱਜ ਸਾਰੇ ਆਪੂ ਆਪਣੀ ਥਾਂ ਸਹੀ ਲੱਗਦੇ ਨੇ ਮਾਂ ਦੀਆਂ ਵੀ ਹੋਣਗੀਆਂ ਕੁਝ ਆਪਣੀਆਂ ਮਜਬੂਰੀਆਂ ਨਹੀਂ ਤਾਂ ਕਿਹੜੀ ਭਾਰਤੀ ਔਰਤ ਆਪਣੇ ਪਤੀ ਤੇ ਨਿੱਕੇ ਜਿਹੇ ਬੱਚੇ ਨਾਲ ਆਪਣਾ ਹਾਸਤਾ ਵਾਸਤਾ ਘਰ ਛੱਡਣ ਦਾ ਇੰਨਾ ਵੱਡਾ ਫੈਸਲਾ ਲੈਂਦੀ ਹੈ ਸਾਡੇ ਰਿਸ਼ਤੇਦਾਰ ਤਾਂ ਅੱਜ ਤੱਕ ਮਾਂ ਨੂੰ ਸੁਲਾਉਂਦੇ ਨਹੀਂ ਥੱਕਦੇ ਰਿਸ਼ਤੇਦਾਰ ਤੋਂ ਹੀ ਸੁਣਦਾ ਆਇਆ ਕਿ ਮਾਂ ਬਹੁਤ ਹੀ ਸੋਹਣੀ ਸਿਆਣੀ ਲਿਆਕਤ ਵਾਲੀ ਤੇ ਸਰਕਾਰੀ ਨੌਕਰੀ ਕਰਦੀ ਇੱਕ ਅਮੀਰ ਘਰ ਦੀ ਧੀ ਸੀ ਤੇ ਸ਼ਾਇਦ ਇਹ ਅਮੀਰ ਹੋਣਾ ਹੀ ਉਸ ਲਈ ਗੁਨਾਹ ਹੋ ਗਿਆ ਮਾਂ ਦਾ ਨਿੱਕੀ ਹੁੰਦੀ ਦਾ ਹੀ ਪਿਓ ਮਰ ਗਿਆ ਸੀ ਭਰਾ ਭੈਣ ਕੋਈ ਹੋਰ ਹੈ ਨਹੀਂ ਸੀ ਚਾਚੇ ਤਾਇਆ ਸੋਚਿਆ ਨਿੱਕੀ ਜੈ ਨੂੰ ਮਾਰ ਖਪਾ ਦਿਆਂਗੇ ਜਾਂ ਵੱਡੀ ਹੋਈ ਤਾਂ ਆਪਣੀ ਮਰਜ਼ੀ ਦੀ ਥਾਂ ਵਿਆਹ ਕਰ ਇਸ ਦੀ ਜ਼ਮੀਨ ਨੱਪ ਲਵਾਂਗੇ ਮੇਰੀ ਨਾਨੀ ਸ਼ਰੀਕੇ ਵਾਲਿਆਂ ਦੇ ਬੁਰੇ ਇਰਾਦੇ ਤਾੜ ਆਪਣੀ ਨਿੱਕੀ ਮਲੂਕ ਜੈ ਜਿੰਦ ਸਮੇਤ ਸ਼ਹਿਰ ਘਰ ਖਰੀਦਾ ਬੈਠੀ ਹਿੱਸਾ ਠੇਕੇ ਚੰਗਾ ਆਉਂਦਾ ਸੀ ਫਿਰ ਵੀ ਮਾਵਾਂ ਧੀਆਂ ਡਾੜਾ ਦਿਨ ਕੱਟਦੀਆਂ ਨਾਨੀ ਵੀ ਇਕੱਲੀ ਕਾਰੀ ਸੀ ਕੋਈ ਭੈਣ ਨਾ ਭਰਾ ਮਾਂ ਨੇ ਚੋਰੀ-ਚੋਰੀ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਸਰਕਾਰੀ ਨੌਕਰੀ 'ਚ ਆ ਗਈ। ਔਨੀ ਦਿਨੀ ਮੇਰਾ ਪਿਓ ਵੀ ਪੜਨ ਖਾਤਰ ਪਿੰਡ ਛੱਡ ਸ਼ਹਿਰ 'ਚ ਇਨ੍ਹਾਂ ਦੀ ਗਲੀ ਵਿੱਚ ਕਿਸੇ ਘਰ ਦੀ ਬੈਠਕ ਵਿੱਚ ਕਿਰਾਏ ਤੇ ਰਹਿਣ ਆ ਗਿਆ। ਮਾਵਾਂ ਥੀਆਂ ਘਰੋਂ ਘੱਟ ਹੀ ਬਾਹਰ ਨਿਕਲਦੀਆਂ। ਮਾਂ ਤਾਂ ਡਿਊਟੀ ਤੋਂ ਵਾਪਸ ਆ ਕੇ ਘਰੇ ਹੀ ਬੰਦ ਹੋ ਜਾਂਦੀ। ਇੱਕ ਦੋ ਵਾਰ ਇਨ੍ਹਾਂ ਨੇ ਮੇਰੇ ਪਿਓ ਨੂੰ ਲੰਘਦੇ ਟੱਪਦੇ ਨੂੰ ਬਾਜ਼ਾਰੋਂ ਸੌਦਾ ਪੱਤਾ ਲਿਹਾਉਣ ਵਾਸਤੇ ਪੈਸੇ ਤੇ ਸਮਾਨ ਦੀ ਲਿਸਟ ਫੜਾ ਦਿੱਤੀ। ਡੈਡੀ ਸੌਦਾ ਲਿਆ ਦਿੰਦੇ ਇਸ ਤਰ੍ਹਾਂ ਮੇਰੇ ਪਿਓ ਦਾ ਇਹਨਾਂ ਦੇ ਘਰ ਆਉਣਾ ਸ਼ੁਰੂ ਹੋ ਗਿਆ ਮੇਰੀ ਨਾਨੀ ਨੂੰ ਮੁੰਡਾ ਸਾਉ ਜਾਪਿਆ ਅੱਗਾ ਪਿੱਛਾ ਪੜਤਾ ਲਿਆ ਮੁੰਡਾ ਜਾਤ ਬਰਾਦਰੀ ਦਾ ਨਿਕਲਿਆ ਕੁੜੀ ਤਾਂ ਵਿਆਹਣੀ ਹੀ ਸੀ ਤੇ ਕੱਲੀ ਨਾਨੀ ਕਿੱਧਰ ਕਿੱਧਰ ਭੱਜ ਦੌੜ ਕਰਦੀ ਠੀਕ ਮੈਚ ਦੇਖ ਕੇ ਨਾਨੀ ਨੇ ਮੇਰੀ ਦਾਦੀ ਨਾਲ ਗੱਲ ਚਲਾਈ ਦਾਦੀ ਨੂੰ ਵੀ ਕੀ ਉਜਰ ਸੀ ਪੋਂਜੀ ਵੀ ਸਾਡੀ ਜ਼ਮੀਨ ਉਹਨੇ ਦਿਨੇ ਸੇਮ ਚ ਆ ਚੁੱਕੀ ਸੀ ਦਾਦੀ ਕੋਲ ਉਸ ਦਾ ਵੱਡਾ ਨੂੰ ਪੁੱਤ ਜਾਨੀ ਮੇਰਾ ਤਾਇਆ ਤਾਈ ਸਨ। ਦਾਦੀ ਨੇ ਸੋਚਿਆ ਚਲੋ ਭਰਾ ਭਰਾ ਅੱਡ ਰਹਿਣਗੇ, ਭਾਂਡੇ ਘੱਟ ਖੜਕਣਗੇ। ਮੋਹ ਪਿਆਰ ਬਣਿਆ ਰਹੇਗਾ। ਨਾਨੀ ਨੇ ਆਪਣੀ ਧੀ ਦਾ ਵਿਆਹ ਕਰ ਮੇਰੇ ਪਿਓ ਨੂੰ ਘਰ ਜਵਾਈ ਬਣਾ ਲਿਆ। ਦਾਦੀ ਦੱਸਦੀ ਹੁੰਦੀ ਸੀ, ਪੁੱਤ ਤੇਰੀ ਮਾਂ ਬਹੁਤ ਹੀ ਸੌਜਨਾਨੀ ਸੀ, ਲਿਆਕਤ ਵਾਲੀ। ਮੇਰਾ ਤੇਰੇ ਪਿਓ, ਤੇਰੀ ਭੂਆ, ਤਾਏ ਚਾਚੇ ਸਭ ਦਾ ਖੂਬ ਮਾਣ ਇੱਜ਼ਤ ਕਰਦੀ। ਸ਼ਾਇਦ ਤੇਰੇ ਪਿਓ ਦੀ ਕਿਸਮਤ ਹੀ ਮਾੜੀ ਸੀ। ਜੋ ਐਨਾ ਮਾਣ ਇੱਜ਼ਤ ਪਹਚਾ ਨਾ ਸਕਿਆ ਮਾਂ ਦੀ ਤਨਖਾਹ ਜ਼ਮੀਨ ਦਾ ਟੇਕਾ ਨਾਨੀ ਦੀ ਜ਼ਮੀਨ ਦਾ ਟੇਕਾ ਸ਼ਹਿਰ ਚ ਬਣਿਆ ਬਣਾਇਆ ਵਧੀਆ ਮਕਾਨ ਬਿਨਾ ਕਮਾਈ ਕੀਤੇ ਐਨਾ ਐਸ਼ੋਰਾਮ ਚੰਗਿਆ ਚੰਗਿਆ ਦੇ ਪੈਰ ਉਖਾੜ ਦਿੰਦਾ ਡੈਡੀ ਦੇ ਵੀ ਪੈਰ ਉਖੜ ਗਏ ਬਾਧੂ ਪੈਸਾ ਕੰਮ ਕੋਈ ਹੈ ਨਹੀਂ ਵੇਲਾ ਬੰਦਾ ਕੰਮ ਕਰੇ ਤਾਂ ਕੀ ਕਰੇ ਪੈਸੇ ਵਾਲੇ ਬੰਦੇ ਦੇ ਦੋਸਤ ਵੀ ਬਾਧੂ ਬਣ ਜਾਂਦੇ ਨੇ ਦੋਸਤ ਕਹਿੰਦੇ ਬਸ ਖਾਊ ਯਾਰ ਚਾਰ ਇਧਰੋਂ ਆਉਂਦੀ ਚਾਰ ਉਧਰੋਂ ਆਉਂਦੀ ਮਿਲਨ ਵਾਲਿਆਂ ਦਾ ਤੰਤਾ ਲੱਗਿਆ ਰਹਿੰਦਾ ਬਾਦੂ ਚਾਹ ਪਾਣੀ ਬੰਦ ਦਾ ਬੋਤਲਾਂ ਖੁੱਲਦੀਆਂ ਮੁਰਗੇ ਰੇਜਦੇ ਚਾਰ ਚਾਰ ਪੰਜ ਪੰਜ ਬੰਦਿਆਂ ਦੀਆਂ ਰੋਟੀਆਂ ਪੱਕਦੀਆਂ ਮਾਂ ਤੇ ਨਾਨੀ ਕਲਪ ਦੀਆਂ ਤਾਂ ਬਹੁਤ ਪਰ ਕੱਲੀਆਂ ਕਾਰੀਆਂ ਜਨਾਨੀਆਂ ਉੱਚੀ ਨਾ ਕੁੰਡੀਆਂ ਮਾਂ ਅੱਧੀ ਅੱਧੀ ਰਾਤ ਤੱਕ ਚੁੱਲ੍ਹੇ ਕੋਲ ਬੈਠੀ ਰਹਿੰਦੀ ਪੁਨੀਂਦੀਆਂ ਅੱਖਾਂ ਨਾਲ ਮੇਰੇ ਪਿਓ ਨੂੰ ਉਡੀਕਦੀ ਕਿ ਉਹ ਤੇ ਉਸ ਦੀ ਮੰਡਲੀ ਰੋਟੀ ਖਾਣ ਤੇ ਉਹ ਸੌਂ ਜਾਵੇ ਸੁਭਾ ਉਸਨੇ ਡਿਊਟੀ ਵੀ ਜਾਣਾ ਹੁੰਦਾ। ਨਾਨੀ ਖੁੰਡੀ ਫੜੀ ਚਾਰ-ਚਾਰ ਗੇੜੇ ਰਸੋਈ ਦੇ ਲਾ ਜਾਂਦੀ। ਆਪਣੇ ਧੀ ਨੂੰ ਕੰਦ ਨਾਲ ਢੋਲਾਈ ਸੁੱਤੀ ਨੂੰ ਵੇਖ ਭਰੀਆਂ ਅੱਖਾਂ ਨਾਲ ਟਿੱਡ ਚ ਮੁੱਕਿਆਂ ਦੇ ਮੁਰ ਦੇ ਮੰਜੇ ਤੇ ਜਾ ਪੈਂਦੀ। ਮਾਂ ਡੈਡੀ ਨੂੰ ਕੁਝ ਕਹਿੰਦੀ ਜਾਂ ਸਮਝਾਉਂਦੀ ਜਾਂ ਉਸ ਦੀ ਕਿਸੇ ਗੱਲ ਦਾ ਵਿਰੋਧ ਕਰਦੀ ਤਾਂ ਛਿੱਤਰ ਪੋਲਾ ਸ਼ੁਰੂ ਹੋ ਜਾਂਦਾ। ਮੇਰੇ ਪਿਓ ਨੂੰ ਇਸ ਗੱਲ ਦਾ ਇਲਮ ਸੀ ਕਿ ਇਹਨਾਂ ਜਨਾਨੀਆਂ ਦੇ ਪਿੱਛੇ ਖੜਨ ਵਾਲਾ ਕੌਣ ਹੈ। ਇਸੇ ਕਮੀ ਕਾਰਨ ਮਾਂ ਤੇ ਨਾਨੀ ਦੜ ਵੱਟ ਦਿਨ ਕੱਟੀ ਕਰੀ ਜਾਂਦੀਆਂ ਕੱਲੇ ਠੇਕੇ ਨਾਲ ਐਨੇ ਵੈਲ ਕਿੱਥੇ ਪੋਗਦੇ ਸਨ ਹੋਲੀ-ਹੋਲੀ ਜ਼ਮੀਨ ਤੇ ਵਾੜਾ ਧਰ ਲਿਆ ਨਾਨੀ ਨੂੰ ਡਰਾ ਧਮਕਾ ਕੇ ਅੰਗੂਠਾ ਲਵਾ ਜ਼ਮੀਨ ਵੇਚੀ ਜਾਣ ਲੱਗੀ ਇੰਨੇ ਦਿਨਾਂ ਵਿੱਚ ਹੀ ਮੈਂ ਹੋ ਗਿਆ ਮਾਂ ਨੇ ਸਮਝਿਆ ਮੁੰਡਾ ਹੋਣ ਨਾਲ ਉਸਦੇ ਪੈਰ ਲੱਗ ਗਏ ਸ਼ਾਇਦ ਹੁਣ ਹੀ ਭਲੇ ਦਿਨ ਪਰਤੋਂ ਪਿਓ ਨੂੰ ਉਸ ਤੋਂ ਵੀ ਵੱਧ ਖੁਸ਼ੀ ਵੱਡੀ ਖੁਸ਼ੀ ਵਿੱਚ ਪਾਰਟੀਆਂ ਵੀ ਵੱਡੀਆਂ ਹੋਣ ਲੱਗੀਆਂ ਨਾਨੀ ਮੈਨੂੰ ਤੇ ਮੇਰੀ ਮਾਂ ਨੂੰ ਡਰੀ ਹੋਈ ਕੁਕੜੀ ਵਾਂਗ ਖੰਬਾ ਹੇਠ ਲਕੋਲ ਕੋ ਦਿਨ ਕੱਟਦੀ ਜਾ ਰਹੀ ਸੀ ਇੰਨਾ ਦਿਨਾਂ ਵਿੱਚ ਹੀ ਨਾਨੀ ਵਾਲੇ ਘਰ ਵਿੱਚ ਉੱਪਰ ਚਬਾਰੇ ਵਿੱਚ ਇੱਕ ਪ੍ਰੋਫੈਸਰ ਆਪਣੀ ਨਿੱਕੀ ਜਿਹੀ ਬੱਚੀ ਸਮੇਤ ਪਤਾ ਨਹੀਂ ਕਿੱਥੋਂ ਆ ਕੇ ਕਿਰਾਏ ਤੇ ਰਹਿਣ ਲੱਗਾ ਬਹੁਤ ਹੀ ਘੱਟ ਪਰ ਬਹੁਤ ਹੀ ਮਿੱਠਾ ਬੋਲਣ ਵਾਲਾ ਸੁਲਝਿਆ ਹੋਇਆ ਇਨਸਾਨ ਕੌੜੀਆਂ ਉੱਤਰ ਸਿੱਧਾ ਕਾਲਜ ਤੇ ਕਾਲਜ ਤੋਂ ਸਿੱਧਾ ਆਪਣੇ ਚਬਾਰੇ ਕਿਸੇ ਨਾਲ ਕੋਈ ਫालतू ਗੱਲ ਨਹੀਂ ਉਸਦੀ ਬੇਟੀ ਮੇਰੇ ਤੋਂ 1-2 ਸਾਲ ਛੋਟੀ ਸੀ ਅਸੀ ਕੱਟੇ ਖੇੜ ਦੇ ਕਈ ਕਈ ਵਾਰ ਉਹ ਰੋਟੀ ਵੀ ਮਾਂ ਕੋਲੋਂ ਹੀ ਖਾਂਦੀ ਮਾਂ ਤੇ ਨਾਨੀ ਨੂੰ ਉਸੇ ਬੜਾ ਤਰਸ ਆਉਂਦਾ ਵਿਚਾਰੀ ਮਾਂ ਮਹਿਟਰ ਮੇਰੇ ਪਿਓ ਦੇ ਖਰਮਸਤੀਆਂ ਘਟਣ ਦੀ ਥਾਂ ਦਿਨੋਂ ਦਿਨ ਵਾਦੀਆਂ ਹੀ ਜਾ ਰਹੀਆਂ ਸਨ ਹੁਣ ਤਾਂ ਰੋਜ਼ ਦਾ ਹੀ ਛਿੱਤਰ ਪੋਲਾ ਸੀ ਮਾਵਾਂ ਤੇ ਆ ਬੰਦਿਆਂ ਦੀ ਕਮੀ ਕਰਨ ਦਾੜਵੱਟ ਦਿਨ ਕੱਟੀ ਜਾ ਰਹੀਆਂ ਸਨ ਆਂਡ ਗਵਾਨ ਮੰਮੀ ਦੀਆਂ ਸਹੇਲੀਆਂ ਮੰਮੀ ਦੇ ਨੀਲ ਪਏ ਵੇਖ ਤਰਾ ਤਰਾ ਕਰਦੀਆਂ ਮੰਮੀ ਸਾਰਿਆਂ ਦੇ ਹਿੱਸੇ ਦਾ ਪਿਆਰ ਮੇਰੇ ਅਤੇ ਪ੍ਰੋਫੈਸਰ ਅੰਕਲ ਦੀ ਬੇਟੀ ਤੇ ਲੁਟਾ ਰਹੀ ਸੀ। ਰਾਤਾਂ ਨੂੰ ਬੁੱਕਲ ਚ ਲੈ ਘੰਟਿਆ ਵੱਧੀ ਰੋਂਦੀ ਰਹਿੰਦੀ। ਤੂੰ ਮੇਰੇ ਹੱਥ ਬੰਨ ਰੱਖੇ ਨੇ ਜੇ ਤੂੰ ਨਾ ਹੁੰਦਾ ਪਤਾ ਨਹੀਂ ਕੀ ਕਰ ਬੈਂਦੀ। ਇੱਕ ਦਿਨ ਪ੍ਰੋਫੈਸਰ ਅੰਕਲ ਦੀ ਕਿਤੇ ਦੂਰ ਡਰਾਡੇ ਬਦਲੀ ਹੋ ਗਈ। ਬੋਲਦੇ ਤਾਂ ਉਹ ਪਹਿਲਾਂ ਹੀ ਮਤਲਬ ਦਾ ਸਨ। ਸਮਾਨ ਪੈ ਕਰ ਸਾਥੋਂ ਵਿਦਾ ਲੈ। ਬੇਟੀ ਸਮੇਤ ਚਲੀ ਗਈ। ਪਰ ਉਹਨਾਂ ਦੀ ਬੇਟੀ ਜਾਂਦੀ ਹੋਈ ਮੰਮੀ ਦੇ ਗਲ ਲੱਗ ਰੋਈ ਬਹੁਤ। ਜ਼ਿੰਦਗੀ ਉਸੇ ਤਰ੍ਹਾਂ ਚੱਲਦੀ ਜਾ ਰਹੀ ਸੀ ਜਦ ਅਚਾਨਕ ਉਸ ਵਿੱਚ ਇੱਕਦਮ ਪੁਚਾਲ ਆ ਗਿਆ ਮਾਂ ਦੀ ਗੈਰ ਹਾਜ਼ਰੀ ਵਿੱਚ ਘਰ ਵਿੱਚ ਉੱਠਿਆ ਤੂਫਾਨ ਤੇ ਪਿਓ ਵੱਲੋਂ ਮੇਰੀ ਨਾਨੀ ਦੀ ਹੁੰਦੀ ਕੁੱਟਮਾਰ ਤੇ ਚੀਕ ਚਿਹਾੜੇ ਤੋਂ ਮੈਂ ਛੋਟਾ ਤੇ ਨਾ ਸਮਝ ਕੁਝ ਸਮਝ ਨਾ ਸਕਿਆ ਹੌਲੀ ਹੌਲੀ ਆਂਡ ਗਵਾਂਡ ਦੇ ਬੱਚਿਆਂ ਤੋਂ ਪਤਾ ਲੱਗਿਆ ਕਿ ਮੇਰੀ ਮਾਂ ਕਿਤੇ ਭੱਜ ਗਈ ਹੈ ਗਵਾਂਡੀਆਂ ਵਿੱਚੋਂ ਕੁਝ ਅਜਿਹੇ ਹਲਾਤਾਤ ਤੇ ਹੱਸ ਰਹੇ ਸਨ ਤੇ ਕੁਝ ਮਾਂ ਨਾਲ ਹਮਦਰਦੀ ਰੱਖਣ ਵਾਲੇ ਕਹਿ ਰਹੇ ਸਨ ਇਹ ਤਾਂ ਹੋਣਾ ਹੀ ਸੀ ਇੱਕ ਦਿਨ ਕਿੰਨੇ ਕੁ ਦਿਨ ਵਿਚਾਰੀ ਹੋਰ ਹੱਡ ਬਣਾਉਂਦੀ ਮੈਂ ਨਿਆਣਾ ਕਿਸ ਨੂੰ ਕਸੂਰਵਾਰ ਸਮਝਦਾ ਨਾਨੀ ਦੇ ਪੈੰਦੀ ਕੋਟ ਵੇਖ ਜਰੂਰ ਸੋਚਦਾ ਕਾਸ਼ ਜੇ ਮਾਂ ਨਾ ਜਾਂਦੀ ਬਾਅਦ ਵਿੱਚ ਪਤਾ ਚੱਲਿਆ ਕਿ ਨਾਨੀ ਨੂੰ ਸਭ ਕਾਸੀ ਦਾ ਪਤਾ ਸੀ ਪਰ ਧੀ ਦੇ ਚੰਗੇਰੇ ਭਵਿੱਖ ਖਾਤਰ ਜਵਾਈ ਦੀ ਮਾਰ ਸਹਿੰਦੀ ਰਹੀ ਨਾਨੀ ਨੇ ਹੀ ਮੈਨੂੰ ਵੱਡੇ ਹੋਏ ਨੂੰ ਦੱਸਿਆ ਕਿ ਇੱਕ ਦਿਨ ਤੇਰੀ ਮਾਂ ਡਿਊਟੀ ਤੋਂ ਘਰ ਆਈ ਤਾਂ ਬੜੀ ਹੀ ਘਬराई ਹੋਈ ਕਹਿੰਦੀ ਮਾਂ ਪ੍ਰੋਫੈਸਰ ਸਾਹਿਬ ਦੀ ਦਫ਼ਤਰ ਦੇ ਐਡਰੈਸ ਤੇ ਚਿੱਠੀ ਆਈ ਹੈ ਕਹਿੰਦੇ ਮੈਂ ਤੁਹਾਨੂੰ ਦਿਨ ਰਾਤ ਪਰੋਂਦੇ ਹੋਏ ਚੁੱਪ-ਚਾਪ ਜ਼ੁਲਮ ਸਹੰਦੇ ਹੀ ਵੇਖਿਆ ਹੈ ਜ਼ਿੰਦਗੀ ਸਿਰਫ ਇੱਕ ਵਾਰ ਹੀ ਮਿਲਦੀ ਹੈ ਮੈਨੂੰ ਗਲਤ ਨਾ ਸਮਝਣਾ ਇਸ ਵਿੱਚ ਮੇਰਾ ਸਵਾਰਥ ਵੀ ਲੁਕਿਆ ਹੋਇਆ ਹੈ ਜੇ ਤੁਹਾਨੂੰ ਠੀਕ ਲੱਗੇ ਤਾਂ ਕਿਸੇ ਦਿਨ ਇਹ ਐਡਰੈਸ ਤੇ ਘਰ ਆ ਜਾਣਾ ਮੇਰੀ ਬੇਟੀ ਨੂੰ ਉਸਦੀ ਮਾਂ ਮਿਲ ਜਾਵੇਗੀ ਨਾਨੀ ਦੱਸਦੀ ਹੁੰਦੀ ਸੀ ਕਿ ਤੇਰੀ ਮਾਂ ਕਿੰਨੇ ਹੀ ਦਿਨ ਕੋਈ ਫੈਸਲਾ ਨਾ ਲੈ ਸਕੇ ਦਿਨ ਰਾਤ ਉੱਟਦੀ ਬੈਠਦੀ ਸੌਂਦੀ ਜਾਗਦੀ ਲੋਕਲਾਜ ਬਾਰੇ ਹੀ ਸੋਚਦੀ ਰਹੀ ਤੇਰੇ ਪਿਓ ਨੂੰ ਫਿਰ ਕਈ ਮੌਕੇ ਦਿੱਤੇ ਸੁਧਰਨ ਵਾਸਤੇ ਪਰ ਜਦ ਉਸ ਦੀਆਂ ਮਨਮਰਜ਼ੀਆਂ ਨਾ ਹੀ ਰੁਕੀਆਂ ਤਾਂ ਫਿਰ ਇੱਕ ਦਿਨ ਲੋਕਲਾਜ ਦੀ ਪ੍ਰਵਾਹ ਛੱਟ ਦਫ਼ਤਰੋਂ ਸਿੱਧੀ ਪ੍ਰੋਫੈਸਰ ਸਾਹਿਬ ਕੋਲ ਪਹੁੰਚ ਗਈ ਨਾਨੀ ਤੇ ਮੇਰੇ ਪਿਓ ਦਾ ਤਸ਼ਦਦਤ ਵਾਅਦਾ ਹੀ ਗਿਆ ਮੈਂ ਵੀ ਉਸ ਦੇ ਜ਼ੁਲਮ ਦਾ ਸ਼ਿਕਾਰ ਹੋਣ ਲੱਗਾ ਮੇਰੇ ਵੀ ਢੋਲ ਠਫਾ ਹੋ ਜਾਂਦਾ डायरी ਨੂੰ ਸਭ ਦੇ ਪਿੱਛੇ ਨਾਨੀ ਦਾ ਹੱਥ ਲੱਗਦਾ ਪਰ ਨਾਨੀ ਚੁੱਪ ਰਹਿ ਆਪਣੇ ਆਪ ਨੂੰ ਸਭ ਕਾਸੇ ਤੋਂ ਅਣਜਾਣ ਦੱਸਦੀ ਮੈਂ ਸਭ ਕੁਝ ਬਿਟਰ-ਬਿਟਰ ਵੇਖਦਾ ਰਹਿੰਦਾ ਇੱਕ ਦਿਨ ਪਤਾ ਨਹੀਂ ਮਾਂ ਕਿਧਰੋਂ ਵਾਵਰੋਲੇ ਵਾਂਗ ਆਈ ਤੇ ਸਕੂਲੋਂ ਅੱਧੀ ਛੁੱਟੀ ਵੇਲੇ ਮੈਨੂੰ ਚੁੱਪ-ਚਾਪ ਆਪਣੇ ਨਾਲ ਪ੍ਰੋਫੈਸਰ ਅੰਕਲ ਦੇ ਸ਼ਹਿਰ ਲੈ ਗਈ ਮੈਨੂੰ ਤਾਂ ਜਿਵੇਂ ਸਵਰਗ ਹੀ ਮਿਲ ਗਿਆ ਹੋਵੇ ਮਾਂ ਜਿਸ ਦੀ ਮੈਂ ਉਮੀਦ ਲਾ ਬੈਠਾ ਸੀ ਅੱਜ ਮੈਂ ਉਸ ਦੀ ਬੁੱਕਲਸ ਬੈਠਾ ਉਸ ਦੇ ਪਿਆਰ ਦਾ ਨਿੱਗ ਮਾਨ ਰਿਹਾ ਸੀ ਪਤਾ ਨਹੀਂ ਪਿਓ ਦਾ ਘਰ ਛੱਡਣ ਤੋਂ ਬਾਅਦ ਮੇਰੀ ਨਾਨੇ ਨਾਲ ਕੀ ਵਾਪਰਿਆ ਹੋਵੇਗਾ ਪਰ ਐਨੀ ਕੁ ਪਿੰਨਕ ਲੱਗ ਗਈ ਸੀ ਕਿ ਉਸਦੇ ਤਾਏ ਦੇ ਪੋਤਰੇ ਉਸ ਨੂੰ ਆਪਣੇ ਨਾਲ ਉਸਦੇ ਪੇਕੇ ਲੈ ਗਏ ਸਨ ਫਿਰ ਵੀ ਕੁੜੀ ਸੀ ਉਹਨਾਂ ਦੀ ਕਹਿੰਦੇ ਇਸ ਜ਼ੁਲਮੀ ਤੋਂ ਮਰਵਾਉਣੀ ਤਾਂ ਨਹੀਂ ਪਰ ਪ੍ਰੋਫੈਸਰ ਅੰਕਲ ਨਹੀਂ ਨਹੀਂ ਮੰਮੀ ਦੇ ਕਹਿਣ ਮੁਤਾਬਿਕ ਮੇਰੇ ਨਵੇਂ ਡੈਡੀ ਦੇ ਘਰ ਦਾ ਸ਼ਾਂਤ ਮਾਹੌਲ ਮੈਨੂੰ ਬਹੁਤ ਵਧੀਆ ਲੱਗਦਾ ਨਾਲ ਛੋਟੀ ਭੈਣ ਦਾ ਪਿਆਰ ਅਲੱਗ ਮੇਰੀ ਤਾਂ ਜਾਨੋ ਜੂਨ ਹੀ ਬਦਲ ਗਈ ਕਿੱਥੇ ਤਾਂ ਘਰ ਚ ਹਰ ਵਕਤ ਦੀ ਚਿੜਚਿੜ ਕਿੱਥੇ ਸੱਭਿਅਕ ਜਿਹਾ ਮਾਹੌਲ ਮੰਮੀ ਡੈਡੀ ਡਿਊਟੀ ਤੇ ਜਾਂਦੇ ਅਸੀਂ ਦੋਵੇਂ ਭੈਣ ਭਰਾ ਸਕੂਲ ਪੜਨ ਜਾਂਦੇ ਘਰ ਆ ਕੇ ਖਾਂਦੇ ਪੀਂਦੇ ਖੇਡਦੇ ਸ਼ਰਾਰਤਾਂ ਕਰਦੇ ਮੰਮੀ ਦੀ ਡਿਗਦੀ ਸਿਹਤ ਵੀ ਠੀਕ ਰਹਿਣ ਲੱਗੀ ਬਲੱਡ ਪ੍ਰੈਸ਼ਰ ਵਗੈਰਾ ਕਿਧਰੇ ਗਏ ਮੰਮੀ ਦਾ ਰੰਗ ਦਿਨਾਂ ਵਿੱਚ ਹੀ ਨਿਕਰ ਆਇਆ ਫਿਕਰ ਸੀ ਤਾਂ ਸਿਰਫ ਉਸ ਨੂੰ ਆਪਣੀ ਮਾਂ ਦਾ ਪਰ ਇਹਨਾਂ ਨੂੰ ਸਬਰ ਸਿਕੇ ਚਲੋ ਮਾਂ ਆਪਣੇ ਭਰਾ ਭਤੀਜਿਆਂ ਚ ਤਾਂ ਬੈਠੀ ਐ ਬਚੀ ਜ਼ਮੀਨ ਦੇ ਸੇਤੇ ਮਾਂ ਨਿੱਜਤ ਦੀ ਰੋਟੀ ਤਾਂ ਮਿਲਦੀ ਹੋਵੇਗੀ ਪੱਲਿਓ ਠੇਕੇ ਦੇ ਹੱੱਡ ਤਾਂ ਨਹੀਂ ਬਣਾਉਣੇ ਪੈਂਦੇ ਦੇਨ ਤੀਆਂ ਵਾਂਗ ਲੰਘਦੇ ਜਾ ਰਹੇ ਸਨ ਅਸੀਂ ਭੈਣ ਭਰਾ ਵੱਡੇ ਹੁੰਦੇ ਗਏ ਮੰਮੀ ਡੈਡੀ ਵੀ ਹੋਰ ਵੱਡੇ ਹੁੰਦੇ ਗਏ ਪਰ ਇਸ ਤਰ੍ਹਾਂ ਦੇ ਵੱਡੇ ਹੋਣ ਨੇ ਹੋਰ ਤਰ੍ਹਾਂ ਦੇ ਪੁਆੜਿਆਂ ਦਾ ਮੋੜ ਬੰਦ ਦਿੱਤਾ ਹੁਣ ਛੋਟੀ ਭੈਣ ਜਿਸ ਨੂੰ ਅਸੀਂ ਪਿਆਰ ਨਾਲ ਗੁੜੀਆਂ ਸੱਜਦੇ ਸੀ ਨੂੰ ਮੇਰੇ ਨਾਲ ਪਹਿਲਾਂ ਵਾਂ ਖੇਡਣ ਨਾ ਦਿੱਤਾ ਜਾਂਦਾ। ਸਾਨੂੰ ਬਾਜ਼ਾਰ ਜਾਂ ਕਿਸੇ ਦੇ ਘਰ ਇਕੱਲੇ ਨਾ ਜਾਣ ਦਿੱਤਾ ਜਾਂਦਾ। ਮੰਮੀ ਡੈਡੀ ਦੋਨਾਂ ਵਿੱਚੋਂ ਇੱਕ ਜਨ ਸਾਡੇ ਨਾਲ ਜ਼ਰੂਰ ਹੁੰਦਾ। ਹਾਦਸਾ ਉਦੋਂ ਹੋ ਗਈ ਜਦ ਕਈ ਵਾਰ ਅਸੀਂ ਮੰਮੀ ਡੈਡੀ ਦੀ ਡਿਊਟੀ ਤੋਂ ਵਾਪਸ ਆਉਣ ਤੋਂ ਪਹਿਲਾਂ ਸਕੂਲੋਂ ਘਰ ਆ ਜਾਂਦੀ ਤਾਂ ਗੁੜੀਆਂ ਨੂੰ ਆਪਣੇ ਘਰ ਦੀ ਬਜਾਈ ਗੁਆਣੀਆਂ ਦੇ ਘਰ ਠਹਿਰਨ ਲਈ ਕਿਹਾ ਜਾਂਦਾ। ਮੈਨੂੰ ਗੱਲ ਬੜੀ ਚੁੱਭਦੀ। ਇੱਕ ਦਿਨ ਤਾਂ ਹਾਦੀ ਹੀ ਹੋ ਗਈ। ਜਦ ਮੰਮੀ ਡੈਡੀ ਛੁੱਟੀ ਵਾਲੇ ਦਿਨ ਕਿਸੇ ਵਿਆਹ ਤੇ ਜਾਣ ਲੱਗੇ ਅਸੀਂ ਦੋਨਾਂ ਭੈਣ ਭਰਾਵਾਂ ਨੇ ਅਗਲੇ ਦਿਨ ਪੇਪਰ ਹੋਣ ਕਾਰਨ ਨਾਲ ਨਾ ਜਾਣ ਤੋਂ ਮਨਾ ਕਰ ਦਿੱਤਾ ਪਰ ਡੈਡੀ ਗੁੜੀਆਂ ਨੂੰ ਜ਼ਬਰਦਸਤੀ ਰੋਂਦੀ ਨੇ ਧੂਕੇ ਨਾਲ ਲੈ ਕੇ ਗਏ ਆਖੇ ਜਾ ਤਾਂ ਸਾਡੇ ਨਾਲ ਵਿਆਹ ਤੇ ਚੱਲ ਤੇ ਜਾ ਪੜ੍ਹਨਾ ਤਾਂ ਗਵਾਂਡੀਆਂ ਦੇ ਘਰ ਜਾ ਕੇ ਪੜ ਪਰ ਇੱਥੇ ਇਕੱਲੀ ਨੇ ਨਹੀਂ ਰਹਿਣਾ ਇਕੱਲੀ ਕਿਉਂ ਕਿ ਮੈਂ ਉਸ ਦਾ ਭਰਾ ਘਰ ਨਹੀਂ ਸੀ ਇਸ ਤਰ੍ਹਾਂ ਦੀਆਂ ਗੱਲਾਂ ਆਮ ਹੀ ਹੋਣ ਲੱਗੀਆਂ ਅਸੀਂ ਹੋਰ ਵੱਡੇ ਹੁੰਦੇ ਗਏ ਨਿੱਕਾ ਹੁੰਦਾ ਤਾਂ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਦੀ ਬਹੁਤੀ ਪ੍ਰਵਾਹ ਨਹੀਂ ਸੀ ਕਰਦਾ ਗੱਲ ਆਈ ਗਈ ਕਰ ਜਾਂਦਾ ਪਰ ਜਿਵੇਂ ਜਿਵੇਂ ਮੈਂ ਜਵਾਨ ਹੁੰਦਾ ਗਿਆ ਇਸ ਤਰ੍ਹਾਂ ਦਾ ਵਿਤਕਰਾ ਹੁੰਦਾ ਵੇਖ ਮੈਨੂੰ ਅੱਗ ਲੱਗ ਜਾਂਦੀ ਮੈਂ ਗੁੜੀਆਂ ਨੂੰ ਸਗੀ ਭੈਣ ਤੋਂ ਘੱਟ ਨਹੀਂ ਸੀ ਸਮਝਦਾ ਡੈਡੀ ਭਾਵੇਂ ਲੱਖ ਚੰਗੇ ਸੀ ਪਰ ਮੇਰੀ ਹਰ ਜ਼ਰੂਰਤ ਦਾ ਖਿਆਲ ਰੱਖਦੇ ਪਰ ਮੇਰੇ ਤੇ ਸਕੇ ਭਰਾਵਾਂ ਵਾਲਾ ਵਿਸ਼ਵਾਸ ਨਾ ਕਰਦੇ ਮੈਂ 15 ਸਾਲਾਂ ਦਾ ਹੋ ਚੁੱਕਾ ਸੀ ਹੋਨ ਮੇਰੇ ਤੋਂ ਅਜੀਹਾ ਪਤੀਰਾ ਬਰਦਾਸ਼ਤ ਨਹੀਂ ਸੀ ਹੁੰਦਾ ਪਰ ਕਹਿੰਦਾ ਕੁਝ ਨਾ ਅੰਦਰੇ ਅੰਦਰ ਧੋਕਦਾ ਰਹਿੰਦਾ ਮਾਂ ਮਸਾ ਮਸਾ ਸੈਟ ਹੋਈ ਸੀ ਕਦੇ ਸਾਰਾ ਗੁੱਸਾ ਮਾਂ ਤੇ ਨਿਕਲਦਾ ਆਪ ਤਾਂ ਸੈਟ ਹੋ ਗਈ ਮੈਨੂੰ ਅਪਸੈਟ ਕਰ ਇਸ ਭੰਵਰ ਵਿੱਚ ਫਸਾ ਦਿੱਤਾ ਮਾਂ ਢਿਡੋ ਆ ਕੀ ਸਮਝਦੀ ਸਭ ਪਰ ਬੇਗਾਨੇ ਆਦਮੀ ਨੂੰ ਕੀ ਆਖਦੀ ਮੈਂ ਸਾਰੇ ਕਾਸੇ ਦਾ ਦੋਸ਼ੀ ਮਾਂ ਨੂੰ ਮੰਨਦਾ ਜੋ ਬੇਗਾਨੇ ਬੰਦੇ ਕੋਲ ਕੀ ਸੋਚ ਕੇ ਆਈ ਸੀ ਮੈਂ ਉਸ ਆਦਮੀ ਦਾ ਕੀ ਲੱਗਦਾ ਸੀ ਕਿਤੇ ਸਕੇ ਪਿਓ ਤੇ ਗੁੱਸਾ ਆਉਂਦਾ ਜਿਉਂ ਹੀ ਚੱਜਦਾ ਹੁੰਦਾ ਮੈਨੂੰ ਇਹ ਦਿਨ ਨਾ ਦੇਖਣੇ ਪੈਂਦੇ ਕਿਤੇ ਬੇਗਾਨੇ ਪਿਓ ਦੇ ਮਨਾਂ ਮੁਹੀ ਗੁੱਸਾ ਆਉਂਦਾ ਬਈ ਤੂੰ ਮੇਰਾ ਕੀ ਮਾੜਾ ਦੇਖ ਲਿਆ ਜੋ ਐਨੇ ਸਾਊ ਲੜਕੇ ਤੇ ਵਿਸ਼ਵਾਸ ਨਾ ਕਰ ਸਕਿਆ ਮੈਂ ਮਾਨਸਿਕ ਤੌਰ ਤੇ ਪਰੇਸ਼ਾਨ ਸਾਰਾ ਸਾਰਾ ਦਿਨ ਘਰੋਂ ਬਾਹਰ ਆਣ ਲੱਗਾ ਸਕੂਲੇ ਪੜ੍ਹਾਈ ਵਿੱਚ ਦਿਲ ਨਾ ਲੱਗਦਾ ਸਕੂਲੋਂ ਭੱਜ ਪਾਰਕਾਂ ਅਤੇ ਬਾਜ਼ਾਰਾਂ ਵਿੱਚ ਦੋਸਤਾਂ ਨਾਲ ਦਿਨ ਕੱਟੀ ਕਰਨ ਲੱਗਾ ਬੇਗਾਨਾ ਪਿਓ ਕਿਵੇਂ ਬਰਦਾਸ਼ਤ ਕਰਦਾ ਇੱਕ ਪੜੇ ਲਿਖੇ ਪ੍ਰੋਫੈਸਰ ਦੇ ਮੁੰਡੇ ਦੀ ਇਸ ਤਰ੍ਹਾਂ ਦੀ ਆਵਾਰਾਗਰਦੀ ਬਰਦਾਸ਼ਤ ਹੁੰਦੇ ਵੀ ਕਿਵੇਂ ਝਿੜਕਾ ਮਾਣੂ ਮਿਲਦੀਆਂ ਮੇਰੇ ਕਾਰਨ ਇਸ ਸੱਭੇ ਘਰ ਵਿੱਚ ਵੀ ਕਲੇਸ਼ ਸੈਨ ਲੱਗਾ ਮਾਂ ਚੁੱਪ-ਚਾਪ ਸਹਿਣ ਕਰਦੀ ਪਰ ਮੈਥੋਂ ਇਹ ਗੱਲ ਬਰਦਾਸ਼ਤ ਨਾ ਹੁੰਦੀ ਮਾਂ ਦੀਆਂ ਖੁਸ਼ੀਆਂ ਗਰਹਨੀਆਂ ਜਾਣ ਲੱਗੀਆਂ ਜਿਸ ਦਾ ਜ਼ਿੰਮੇਵਾਰ ਮੈਂ ਆਪਣੇ ਆਪ ਨੂੰ ਸਮਝਦਾ ਦਿਨ ਰਾਤ ਕੁਚਲਦਾ ਰਹਿੰਦਾ ਮਾਂ ਨੇ ਤੋ ਭੱਜੂ ਭੱਜੂ ਕਰਨ ਲੱਗਾ ਆਪਣੇ ਪਿੱਛੇ ਦੀ ਪਰਤਾਲ ਕੀਤੀ ਪਿਓ ਨਾਲ ਸਿੱਧੀ ਗੱਲ ਕਰਨ ਦਾ ਹੀ ਆ ਨਾ ਪਿਆ ਭੂਆ ਦਾ ਐਡਰੈਸ ਲੱਭ ਉਸ ਨਾਲ رابطہ ਕਾਇਮ ਕੀਤਾ ਤੁਹਾਡੇ ਕੋਲ ਆਉਣਾ ਚਾਹੁੰਦਾ ਫਿਰ ਵੀ ਆਪਣਾ ਖੂਨ ਸੀ ਜੋਰ ਮਾਰ ਹੀ ਗਿਆ ਭੂਆ ਦਾ ਚਾਰ ਕੁ ਦਿਨਾਂ ਚ ਹੀ ਜਵਾਬ ਆ ਗਿਆ ਜੀ ਸਦਕੇ ਤੇਰਾ ਆਪਣਾ ਘਰ ਹੈ ਤੇਰੇ ਵਾਸਤੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਹਨ ਜਦ ਜੀ ਕਰੇ ਆ ਜਾਵੇਂ ਜਦੋਂ ਪ੍ਰੋਫੈਸਰ ਅੰਕਲ ਦੇ ਘਰੋਂ ਮਨ ਬਿਲਕੁਲ ਹੀ ਉਚਾਟ ਹੋ ਗਿਆ ਤਾਂ ਆਪਣੀ ਭੂਆ ਦਾ ਬੂਹਾ ਜਾ ਖੜਕਾਇਆ ਭੂਆ ਖਿੜੇ ਮੱਥੇ ਮਿਲੀ ਆਖਿਰ ਪੇਕਿਆਂ ਦਾ ਅੰਸ਼ ਸੀ ਭਰਾ ਦਾ ਵਾਰਿਸ ਭੂਆ ਦੇ ਮੁੰਡੇ ਨਾਲ ਮਨ ਪਰਚਿਆ ਰਹਿੰਦਾ ਪੜਾਈ ਨਵੇਂ ਸਿਰੋਂ ਫੇਰ ਸ਼ੁਰੂ ਕਰ ਦਿੱਤੀ ਦਿਨ ਸੋਹਣੇ ਨਿਕਲ ਰਹੇ ਸਨ ਪਰ ਇੱਥੇ ਫੁੱਫੜ ਦਾ ਸੁਭਾਅ ਆੜੇ ਆ ਗਿਆ ਫੁੱਫੜ ਦਾ ਕੰਮ ਕਰ ਢਿੱਲਾ ਹੀ ਸੀ ਮਹਿੰਗਾਈ ਦੇ ਜਮਾਨੇ ਵਿੱਚ ਇੱਕ ਹੋਰ ਜੀ ਦਾ ਵਾਧੂ ਭਾਰ ਖਾਮ-ਖਾਸੇ ਰ ਆਪਿਆ ਸੀ ਭੂਆ ਤਾਂ ਆਪਣੀ ਸੀ ਫੁੱਫੜ ਦਾ ਮੈ ਕੀ ਲੱਗਦਾ ਸੀ ਫੁੱਫੜ ਆਨੇ ਬਹਾਨੇ ਕੋੜਨ ਲੱਗਾ ਆਪਣੇ ਮੁੰਡਿਆਂ ਦੇ ਵਿੱਚ ਦੀ ਮੇਰੀਆਂ ਵੇਲੇ ਦੀਆਂ ਰੋਟੀਆਂ ਪਰਖੀਆਂ ਜਾਣ ਲੱਗੀਆਂ ਭੂਆ ਦੋ ਕੁੜਾਂ ਵਿਚਾਲੇ ਆਪ ਸੀ ਭਤੀਜਾ ਮਸਾ ਮਸਾ ਕਰ ਆਇਆ ਸੀ ਕੀ ਕਹਿੰਦੀ ਫੁੱਫੜ ਨੂੰ ਕੁਝ ਕਹਿਣ ਦੀ ਹਿੰਮਤ ਉਹ ਕਰ ਨਹੀਂ ਸੀ ਸਕਦੀ ਇੱਥੇ ਵੀ ਰੋਜ਼ ਦਾ ਕਲੇਸ਼ ਸ਼ੁਰੂ ਹੋ ਗਿਆ ਜਿਸ ਦਾ ਮੁੱਢ ਮੈਂ ਬਣ ਗਿਆ ਸੈਂ ਮੇਰੀਆਂ ਖਾਧੀਆਂ ਰੋਟੀਆਂ ਭੂਆ ਨੇ ਮੇਰੇ ਪਿਓ ਨਾਲ ਸਲਾਹ ਕੀਤੀ ਮੈਂ ਉੱਤੇ ਜਾਣਾ ਤਾਂ ਨਹੀਂ ਸੀ ਚਾਹੁੰਦਾ ਪਰ ਹੋਰ ਕੋਈ ਚਾਰਾ ਵੀ ਨਹੀਂ ਸੀ ਭੂਆ ਆਪਣੇ ਘਰ ਕਲੇਸ਼ ਪਾ ਹੋਰ ਕਿੰਨੇ ਕੁ ਦਿਨ ਮੈਨੂੰ ਮੰਨੀਆਂ ਕਵਾਉਂਦੀ ਪਿਓ ਵੱਲੋਂ ਆਉਂਦੀ ਹਰੀ ਚੰਡੀ ਮਿਲਦਿਆਂ ਹੀ ਮੈਂ ਮਰਦੇ ਨੇ ਅੱਕ ਚੱਬ ਹੀ ਲਿਆ ਪਿਓ ਨੇ ਇੰਨਾ ਕੁਝ ਹੋਣ ਦੇ ਬਾਵਜੂਦ ਘਰ ਆ ਇਹਨੂੰ ਗੱਲ ਨਾਲ ਲਾ ਲਿਆ ਫਿਰ ਵੀ ਖੁਨ ਸੀ ਉਸਦਾ ਜ਼ਿੰਦਗੀ ਦੇ ਸੰਘਰਸ਼ ਦਾ ਅੰਤ ਹੋ ਗਿਆ ਲੱਗਦਾ ਸੋਚਿਆ ਆਪਣੇ ਘਰ ਆ ਬਾਕੀ ਜ਼ਿੰਦਗੀ ਚੰਗੀ ਗੁਜ਼ਰ ਜਾਵੇਗੀ ਅਚਾਨਕ ਘਰ ਵਿੱਚ ਤੁਰਦੀ ਫਿਰਦੀ ਇੱਕ ਔਰਤ ਨਜ਼ਰ ਆਈ ਨਾਲ ਛੋਟੀ ਜਿਹੀ ਕੁੜੀ ਪਤਾ ਲੱਗਿਆ ਇਹ ਮੇਰੀ ਮਾਂ ਸੀ ਨਵੀਂ ਮਾਂ ਜੋ ਮਾਂ ਦੇ ਜਾਣ ਦੇ ਬਾਅਦ ਘਰ ਸੰਭਾਲਣ ਵਾਸਤੇ ਲਿਆਂਦੀ ਗਈ ਸੀ ਮੱਥਾ ਠਣ ਗਿਆ ਰੱਬ ਖੈਰ ਕਰੇ ਉਥੇ ਨਵਾਂ ਪਿਓ ਸੀ ਇੱਥੇ ਨਵੀਂ ਮਾਂ ਨਵੇਂ ਰਿਸ਼ਤਿਆਂ ਦੇ ਨਾਂ ਤੋਂ ਡਰ ਲੱਗਣ ਲੱਗ ਪਿਆ ਸੀ ਇਸੇ ਡਰ ਕਾਰਨ ਮਾਂ ਨਾਲ ਖੁੱਲ੍ਹ ਨਾ ਸਕਿਆ ਡਰਦੇ ਨੇ ਛੋਟੀ ਭੈਣ ਨੂੰ ਵੀ ਨਾ ਬੁਲਾਇਆ ਨਵੀਂ ਮਾਂ ਆਕੇ ਇਹ ਤਾਂ ਆਕੜਿਆ ਹੀ ਬਹੁਤ ਐ ਉਹ ਕੀ ਜਾਣੇ ਮੈਂ ਕਿਸ ਗੱਲੋਂ ਤਰਹੰਦਾ ਸਾਂ ਮੈਂ ਸੁੰਗੜ-ਸੁੰਗੜ دیر ਕੱਟਣ ਲੱਗਾ ਮੈਂ ਆਪਣੇ ਸਿਰ ਹੋਰ ਕੋਈ ਇਲਜ਼ਾਮ ਨਹੀਂ ਸੀ ਚਾਹੰਦਾ ਲੋੜ ਮੁਤਾਬਕ ਬੋਲਦਾ ਤੇ ਬੁਲਾਉਂਦਾ ਨਵੀਂ ਮਾਂ ਕਿੜ-ਕਿੜ ਕਰਦੀ ਆ ਨਿਭਾਣੇ ਤਾਨੇ ਮਾਰਨ ਲੱਗੀ ਵੇਲੇ ਦੀਆਂ ਰੋਟੀਆਂ ਫਿਰ ਪਰਖੀਆਂ ਜਾਣ ਲੱਗੀਆਂ ਮੈਨੂੰ ਇਹ ਕਰ ਆਪਣਾ ਨਾਂ ਲੱਗਦਾ ਮਾਂ ਨਵੀਂ ਸੀ ਭੈਣ ਨਵੀਂ ਸੀ ਪਿਓ ਵੀ ਆਪਣਾ ਨਾਂ ਲੱਗਦਾ ਸਭ ਕੁਝ ਉਪਰ-ਉਪਰ ਲੱਗਦਾ ਇਸ ਤਰ੍ਹਾਂ ਦੀ ਜ਼ਿੰਦਗੀ ਤੇ ਗੁੱਸਾ ਆਉਣ ਲੱਗਾ। ਉਮਰ ਦੇ ਇਸ ਪੜਾਅ ਤੇ ਆਨ ਕੇ ਮੇਰੇ ਵਿੱਚ ਬਾਗੀ ਰੂਚੀਆਂ ਪਨਪਨ ਲੱਗੀਆਂ। ਕਦੇ-ਕਦੇ ਮਾਂ ਦੇ ਅੱਗੇ ਵੀ ਬੋਲਿਆ ਜਾਂਦਾ। ਪਿਓ ਕੋਲ ਸ਼ਿਕਾਇਤ ਲੱਗਦੀ। ਤਾਂ ਉਸ ਕੋਲੋਂ ਗਾਲੀ-ਗਲੋਚ ਦਾ ਮਿਲਦਾ ਹੀ ਕਦੇ-ਕਦੇ ਛਿੱਤਰ ਪੋਲਾ ਵੀ ਹੋ ਜਾਂਦਾ। ਭੈਣ ਵਿੱਚ ਪਿਆ ਸਮਝੋਤਾ ਕਰਵਾਉਂਦੀ। ਮੈਨੂੰ ਉਸ ਦਾ ਸਗੀ ਭੈਣ ਨਾਲੋਂ ਵੱਧ ਮੋਹ ਆਉਂਦਾ। ਤੇ ਰਿਸ਼ਤਿਆਂ ਦੀ ਘਾਟ ਕਾਰਨ ਮੈਂ ਹਰ ਰਿਸ਼ਤੇ ਤੋਂ ਨਿੱਗ ਲੱਭਣ ਦੀ ਕੋਸ਼ਿਸ਼ ਕਰਦਾ। ਪਰ ਕੋਈ ਰਿਸ਼ਤਾ ਵਫਾ ਨਾ ਕਰਦਾ ਭੈਣ ਭੁੱਲ ਦਿਲ ਦੀ ਪੜਾਹਸ ਕੱਢਦਾ ਤਾਂ ਉਸ ਨੂੰ ਉਸ ਦੀ ਮਾਂ ਤੋਂ ਝਿੜਕਾ ਮਿਲਦੀਆਂ ਜੋ ਮੈਥੋਂ ਬਰਦਾਸ਼ਤ ਨਾ ਹੁੰਦੀਆਂ ਮੈਂ ਹੋਰ ਵੱਧ ਘਟ ਉੱਚਾ ਨੀਵਾ ਬੋਲਦਾ ਕਲੇਸ਼ ਹੋਰ ਵੱਧ ਜਾਂਦਾ ਮੈਂ ਨਵੀਂ ਮਾਂ ਤੇ ਔਖਾ ਰਹਿਣ ਲੱਗਾ ਉਸ ਨੂੰ ਤੰਗ ਕਰਨ ਖਾਤਰ ਮੈਂ ਖਰ ਮਸਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨਵੇਂ-ਨਵੇਂ ਦੋਸ ਘਰ ਲਿਉਣ ਲੱਗਾ ਮਾਂ ਨੂੰ ਜਦ ਚਾਹ ਨੂੰ ਕਹਿਣਾ ਉਹ ਹੋਰ ਛੇੜਦੀ ਮਾਂ ਨੂੰ ਦੁਖੀ ਕਰ ਮੈਨੂੰ ਠਿੱਡੋਂ ਖੁਸ਼ੀ ਹੁੰਦੀ ਮੈਂ ਪੜਾਈ 'ਚ ਕਮਜ਼ੋਰ ਹੋਣ ਲੱਗਾ ਪਿਓ-ਪੁੱਤ ਦੀਆਂ ਮਨਾਂ ਦੀਆਂ ਦੂਰੀਆਂ ਵਧਣ ਲੱਗੀਆਂ ਪਿਓ ਫਿਰ ਬੇਗਾਨਾ ਲੱਗਣ ਲੱਗਾ ਮਾਂ ਦੀਆਂ ਨਿਤ-ਨੇਤ ਦੀਆਂ ਸ਼ਿਕਾਇਤਾਂ ਦੁਦੁਕੀ ਹੋ ਉਸਨੇ ਘਰ ਦੇ ਵਿੱਚ ਹੀ ਮੈਨੂੰ ਇੱਕ ਕਮਰਾ ਲੱਗ ਦੇ ਕੇ ਅੱਡ ਕਰ ਦਿੱਤਾ ਆਪੇ ਪਕਾ ਪਤਾ ਲੱਗੂ ਵਾਕਿਆ ਹੀ ਪਤਾ ਲੱਗ ਗਿਆ ਜਦ ਸਿਰ ਤੇ ਪਈ ਦਾਦੀ ਪਿੰਡੋਂ ਬੁਲਾਈ ਉਸਨੇ 6 ਮਹੀਨੇ ਸੰਭਿਆ ਫਿਰ ਉਸਦੇ ਵੀ ਹੱਥ ਖੜੇ ਹੋ ਗਏ ਪਿੰਡ ਬੈਠੀ-ਬਿਠਾਈ ਨੂੰ ਪਰੋਸੀ ਮਿਲਦੀ ਸੀ ਇਤੇ ਸਾਰਾ ਦਿਨ ਕੰਮ ਵਿੱਚ ਲੱਗੀ ਰਹਿੰਦੀ ਦੋ ਮਹੀਨਿਆਂ ਵਿੱਚ ਹੀ ਹਾਰ ਗਈ ਤਾਇਆ ਪਿੰਡੋਂ ਆ ਕੇ ਦਾਦੀ ਨੂੰ ਲੈ ਗਿਆ ਰੋਟੀ ਦੀ ਮੁਸ਼ਕਲ ਫਿਰ ਖੜੀ ਹੋ ਗਈ ਵਿਆਹ ਦੀ ਅਜੇ ਉਮਰ ਨਹੀਂ ਸੀ ਹੋਈ ਪੜਾਈ ਵੀ ਪੂਰੀ ਨਹੀਂ ਸੀ ਹੋਈ ਨੌਕਰੀ ਕੀ ਮਿਲਦੀ ਤੇ ਨੌਕਰੀ ਬਿਨਾ ਵਿਹਲੇ ਮੁਸਟੰਡੇ ਨੂੰ ਕੌਣ ਆਪਣੀ ਧੀ ਦਿੰਦਾ ਇਨ੍ਹਾਂ ਦਿਨਾਂ ਵਿੱਚ ਮੇਰੇ ਲਈ ਖੁਸ਼ਪ੍ਰੀਤ ਰਾਬਾਂ ਬੋੜਿਆ ਮੇਰੇ ਸਾਰੇ ਦੋਸਤਾਂ ਵਿੱਚੋਂ ਖੁਸ਼ਪ੍ਰੀਤ ਮੇਰੇ ਨਾਲ ਦਿਲੋਂ ਸਨੇਹ ਕਰਦਾ ਸੀ ਮਾਪੇ ਛੋਟੇ ਹੁੰਦੇ ਦੇ ਇੱਕ ਸੜਕ ਦੁਰਘਟਨਾ ਵਿੱਚ ਮਾਰੇ ਗਏ ਸਨ ਦਾਦੇ ਦਾਦੀ ਨੇ ਪਾਲ ਵੱਡਾ ਕੀਤਾ ਰੱਬ ਦਾ ਦਿੱਤਾ ਘਰੇ ਸਭ ਕੁਝ ਸੀ ਪਰ ਪਤਾ ਨਹੀਂ ਕਿਉਂ ਕੋਸ਼ਪ੍ਰੀਤ ਨੂੰ ਵਿਦੇਸ਼ ਜਾਣ ਦੀ ਲਮਕਣੀ ਲੱਗੀ ਹੋਈ ਸੀ ਚਿੰਤਾ ਸੀ ਤਾਂ ਬੁੱਢੇ ਹੋ ਚੁੱਕੇ ਕੁਝ ਵੀ ਕਰਨ ਤੋਂ ਅਸਮਰਥ ਦਾਦੇ ਦਾਦੀ ਦੀ ਕੋਸ਼ਪ੍ਰੀਤ ਨੇ ਮੇਰੇ ਸਾਹਮਣੇ ਸਮੱਸਿਆ ਰੱਖੀ ਯਾਰ ਜੇ ਤੂੰ ਬਜ਼ੁਰਗਾਂ ਦੀ ਦੇਖਭਾਲ ਦਾ ਜ਼ਿੰਮਾ ਲੈ ਲਵੇਂ ਮੈਂ ਬੇਫਿਕਰ ਹੋ ਬਾਅਦ ਚਲਾ ਜਾਵਾਂ ਮੇਰੇ ਲਈ ਤਾਂ ਬਿੱਲੀ ਭਾਣੇ ਸਿੱਕਾ ਟੁੱਟਾ ਵਾਲੀ ਗੱਲ ਹੋਈ ਚੱਟ ਹਾਂ ਕਰ ਦਿੱਤੀ ਮੈਂ ਤਾਂ ਆਪ ਆਸਰਾ ਭਾਲਦਾ ਫਿਰਦਾ ਸੀ ਚੰਗਾ ਬਾਹਰਲਾ ਰਿਸ਼ਤਾ ਮਿਲਣ ਤੇ ਕੁਝ ਮਹੀਨਿਆਂ ਵਿੱਚ ਹੀ ਖੁਸ਼ਪ੍ਰੀਤ ਵਿਆਹ ਕਰਵਾ ਬਾਹਰ ਸੈੱਟ ਹੋ ਗਿਆ ਮੈਂ ਵੀ ਦੋਸਤੀ ਨਿਭਾਈ ਬਜ਼ੁਰਗਾਂ ਦੀ ਖੁਸ਼ਪ੍ਰੀਤ ਨਾਲੋਂ ਵੱਧ ਸੇਵਾ ਕੀਤੀ ਖੁਸ਼ਪ੍ਰੀਤ ਦਾ ਫੋਨ ਆਉਂਦਾ ਉਹ ਬਜ਼ੁਰਗਾਂ ਵੱਲੋਂ ਬੇਫਿਕਰ ਹੋਵੋ ਆਪਣੀ ਗ੍ਰੈਸੀ ਵਿੱਚ ਪਰਚ ਜਾਂਦਾ ਖੁਸ਼ਪ੍ਰੀਤ ਦਾਦੇ-ਦਾਦੀ ਨੂੰ ਆਪਣੇ ਕੋਲ ਸਦਾ ਲਈ ਪੂਰਾ ਵਾਹ ਲਾ ਰਿਹਾ ਸੀ ਮੈਂ ਅੰਦਰੋਂ ਅੰਦਰੀ ਡਰਦਾ ਜੇ ਬਜ਼ੁਰਗ ਚਲੇ ਗਏ ਮੇਰਾ ਤਾਂ ਆਲਣਾ ਹੀ ਪੱਟਿਆ ਜਾਊ ਇੱਕ ਦਿਨ ਸਤਮੂਜੀ ਉਹਨਾਂ ਦਾ ਵੀਜ਼ਾ ਤੇ ਟਿਕਟ ਆ ਗਈ ਉਹ ਸਭ ਕੁਝ ਵੇਚ ਵੱਟ ਹਫ਼ਤੇ ਕੁ ਵਿੱਚ ਖੁਸ਼ਪ੍ਰੀਤ ਕੋਲ ਚਲੀ ਗਈ ਮੈਂ ਇੱਕ ਵਾਰ ਫਿਰ ਬੇਕਾਰ ਹੋ ਗਿਆ ਪਰ ਅਸ਼ਕੇ ਜਾਈਏ ਖੁਸ਼ਪ੍ਰੀਤ ਦੇ ਜਿਸ ਨੇ ਮੇਰਾ ਕੀਤਾ ਭੁਲਾਇਆ ਨਹੀਂ ਆਪਣੀ ਘਰਵਾਲੀ ਨੂੰ ਤਲਾਕ ਦੇ ਇੰਡੀਆ ਭੇਜਿਆ ਇੰਡੀਆ ਵਿੱਚ ਆ ਕੇ ਚੁੱਪਚੀ ਬਿਤੇ ਬਿਨਾ ਕਿਸੇ ਨੂੰ ਦੱਸਿਆ ਮੇਰੇ ਨਾਲ ਕੋਰਟ ਮੈਰਿਜ ਕਰਵਾ ਆਪ ਵਾਪਸ ਕੈਨੇਡਾ ਚਲੀ ਗਈ ਥੋੜੇ ਮਹੀਨਿਆਂ ਵਿੱਚ ਹੀ ਮੇਰਾ ਕੈਨੇਡਾ ਦਾ ਵੀਜ਼ਾ ਆ ਗਿਆ ਮੈਂ ਖੋਸ਼ਪ੍ਰੀਤ ਕੋਲ ਕੈਨੇਡਾ ਪਹੁੰਚ ਗਿਆ ਪਰ ਮੈਨੂੰ ਅਜੇ ਵੀ ਸਭ ਕੁਝ ਅਚੰਬਾ ਹੀ ਲੱਗ ਰਿਹਾ ਸੀ ਖੋਸ਼ਪ੍ਰੀਤ ਨੇ ਮੈਨੂੰ ਕਿਰਾਏ ਤੇ ਘਰ ਅਤੇ ਕੰਮ ਲੱਭ ਕੇ ਦਿੱਤੇ ਕੰਮ ਕਰਕੇ ਪੈਸੇ ਦੀ ਘਾਟ ਨਹੀਂ ਸੀ ਤੇ ਪੈਸੇ ਕਰਕੇ ਰੋਟੀਆਂ ਦੀ ਵੀ ਘਾਟ ਨਹੀਂ ਸੀ ਮੈਂ ਦਿਲ ਲਾ ਕੇ ਕੰਮ ਕਰਨ ਲੱਗਾ ਸਭ ਦੀਆਂ ਨਜ਼ਰਾਂ ਵਿੱਚ ਆ ਗਿਆ ਅਤੇ ਹੀ ਮੈਨੂੰ ਹਰਪ੍ਰੀਤ ਮਿਲੀ ਜੰਪਲ ਤਾਂ ਕੈਨੇਡਾ ਦੀ ਸੀ ਪਰ ਭਾਰਤੀ ਮਾਪਿਆਂ ਦੀ ਧੀ ਹੋਣ ਕਾਰਨ ਅਜੇ ਉਸ ਵਿੱਚ ਸਾਡੇ ਸੰਸਕਾਰ ਮੌਜੂਦ ਸਨ ਮਾਪਿਆਂ ਕੋਲ ਮੇਰੀ ਸਿਫਤ ਕਰ ਆਪਣੀ ਪਸੰਦ ਜ਼ਾਹਰ ਕੀਤੀ ਮਾਪਿਆਂ ਨੇ ਮੇਰਾ ਅੱਗਾ ਪਿਛਾ ਪੜਤਾਲਿਆ ਮੈਂ ਆਪਣੇ ਪਿਸ਼ੋਕੜ ਬਾਰੇ ਸਭ ਕੁਝ ਸੱਚ-ਸੱਚ ਦੱਸ ਦਿੱਤਾ ਕੈਨੇਡਾ ਆ ਕੇ ਕੁਝ ਹੀ ਮਹੀਨਿਆਂ ਬਾਅਦ ਖੁਸ਼ਪ੍ਰੀਤ ਦੀ ਵਾਟੀ ਨੇ ਮੈਨੂੰ ਤਲਾਕ ਦੇ ਕੇ ਵਿਆਹ ਦੇ ਬੰਧਨ ਤੋਂ ਮੁਕਤ ਕਰ ਦਿੱਤਾ ਸੀ ਖੋਜਪਰੀ ਦੇ ਪਰਿਵਾਰ ਨੇ ਹੀ ਵਿੱਚ ਪੈ ਕੇ ਮੇਰਾ ਹਰਪ੍ਰੀਤ ਨਾਲ ਰਿਸ਼ਤਾ ਕਰਵਾ ਦਿੱਤਾ। ਅੱਜ ਰੱਬ ਦਾ ਦਿੱਤਾ ਸਭ ਕੁਝ ਹੈ। ਇੱਕ ਸਾਉ ਪਤਨੀ, ਦੋ ਮੁੰਡੇ ਕੋਠੀਕਾਰ, ਸਭ ਪਦਾਰਥਕ ਸੁਖ ਨੇ। ਕਿਸੇ ਚੀਜ਼ ਦੀ ਕਮੀ ਨਹੀਂ। ਕਮੀ ਹੈ ਤਾਂ ਸਿਰਫ ਰਿਸ਼ਤਿਆਂ ਦੀ। ਜੇ ਮੇਰੇ ਕੋਲ ਰਿਸ਼ਤੇ ਹੁੰਦੇ ਹੀ ਨਾ, ਦੁੱਖ ਵੀ ਨਾ ਹੁੰਦਾ। ਦੁੱਖ ਹੀ ਇਸ ਗੱਲ ਦਾ ਹੈ ਕਿ ਰਿਸ਼ਤੇ ਤਾਂ ਹਨ ਤੇ ਹੈ ਵੀ ਦੁਖ ਨੇ। ਲੋਕਾ ਕੋਲ ਤਾਂ ਇੱਕ ਮਾਪੇ ਹੁੰਦੇ ਮੇਰੇ ਕੋਲ ਤਾਂ ਦੋ ਪਿਓ ਦੋ ਮਾਵਾਂ ਤੇ ਦੋ ਹੀ ਭੈਣਾਂ ਪਰ ਕਰਮਾ ਚ ਨਿਗ ਕਿਸੇ ਦਾ ਵੀ ਨਹੀਂ ਬਾਹਰਲੀ ਧਰਤੀ ਤੇ ਆਪਣੀ ਜਨਮ ਤੋਂ ਆਪਣੇ ਖੂਨ ਦੇ ਰਿਸ਼ਤਿਆਂ ਤੋਂ ਦੂਰ ਖੋਸ਼ਪਰੀ ਦੀ ਬਦੌਲਤ ਆਪਣੀ ਗ੍ਰਹਿਸਤੀ ਚ ਪਰਚਿਆ ਮਸ਼ੀਨੀ ਜ਼ਿੰਦਗੀ ਜਿਉ ਰਿਆਂ ਪੈਸੇ ਤੇਲੇ ਪਦਾਰਥਕ ਸੁੱਖਾਂ ਦੀ ਕੋਈ ਕਮੀ ਨਹੀਂ ਕਦੇ ਕਦੇ ਮਸ਼ੀਨੀ ਜ਼ਿੰਦਗੀ ਜਿਉਂਦੇ ਦਿਲ ਕਰਦਾ ਮਾਂ ਦੀ ਜਾਂ ਪਿਓ ਦੀ ਬੁੱਕਲ ਚ ਸਕੂਨ ਲੱਭਣ ਦਾ ਉਹਦੋ ਰਿਸ਼ਤਿਆਂ ਦੀ ਘਾਟ ਬੜੀ ਖਲਦੀ ਹੈ ਇਸੇ ਲਈ ਮੁੰਡਿਆਂ ਨੂੰ ਸਮਝਾਉਂਦਾ ਹਾਂ ਹਾਂ ਬਈ ਆਪਣੀ ਮਾਂ ਦੇ ਪਿਆਰ ਨੂੰ ਸਮਝੋ ਮਹਿਸੂਸ ਕਰੋ ਕਿ ਇੰਨਾ ਰਿਸ਼ਤਿਆਂ ਨੂੰ ਹੰਡਾਓ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਮਾਂ ਪਿਓ ਭੈਣ ਭਰਾਵਾਂ ਦੇ ਰਿਸ਼ਤਿਆਂ ਦਾ ਨਿਗ੍੍ ਮਿਲ ਰਿਹਾ ਮੇਰੇ ਵਰਗਿਆਂ ਨੂੰ ਪੁੱਛੋ ਜੋ ਇੰਨਾ ਰਿਸ਼ਤਿਆਂ ਦੇ ਨਿਗ੍੍ ਨੂੰ ਤਰਸਦੇ ਆ ਇਸ ਚੋਹਾਨੋ ਤੁਰ ਜਾਣਗੇ ਦੋਸਤੋ ਤੁਸੀਂ ਸੁਣੀ ਕਹਾਣੀ ਕਾਸ਼ ਜੇ ਇੰਜ ਨਾ ਹੁੰਦਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ ਜੇਕਰ ਇਹ ਕਹਾਣੀ ਵਧੀਆ ਲੱਗੀ ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ ਤੇ ਚੈਨਲ ਬਿਊਟੀਅਰ ਸਟੋਰੀਜ਼ ਪੰਜਾਬੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਮਿਲਦੇ ਆਈਸੇ ਤੇ ਕੋਈ ਨਵੀਂ ਕਹਾਣੀ ਦੇ ਨਾਲ